ਬੱਸਾਂ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਆ। ਫੇਰ ਨਾ ਕਿ ਉਹ ਖੱਜਲ ਖੁਆਰ ਹੋਣਾ ਪਿਆ। ਪਹਿਲਾਂ ਹੀ ਪੂਰੀ ਖਬਰ ਸੁਣ ਲਿਓ, ਤਰੀਕਾਂ ਕਰ ਲਿਓ ਨੋਟ ਤੇ ਹਰ ਕਿਸੇ ਤੱਕ ਪਹੁੰਚਾ ਦਿਓ ਇਹ ਜਾਣਕਾਰੀ। ਤਾਂ Punjab Roadways Punbus PRTC contract worker union ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਵਿੱਢੇ ਜਾ ਰਹੇ ਨੇ। ਤਾਂ ਹੁਣ ਫਿਰ ਤੋਂ ਬੱਸਾਂ ਵਾਲਿਆਂ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ 20, 21 ਅਤੇ 22 ਮਈ ਨੂੰ ਪੰਜਾਬ ਦੇ ਅੰਦਰ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋਵੇਗਾ। ਬੱਸਾਂ ਨਹੀਂ ਚੱਲਣਗੀਆਂ, ਸਵਾਰੀਆਂ ਬੱਸਾਂ ਦੇ ਵਿੱਚ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਪਾਉਣਗੀਆਂ।
ਜਿਵੇਂ ਕਿ ਅੱਜ ਵੀ ਸਾਨੂੰ ਸਰਕਾਰ ਨੇ 2 ਵਜੇ ਦੀ ਮੀਟਿੰਗ ਦਿੱਤੀ ਹੈ। ਸਾਡੀ ਜੋ ਅੱਜ ਮੀਟਿੰਗ ਹੈ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋਣੀ ਹੈ। ਜੇ ਇਸ ਮੀਟਿੰਗ ਵਿੱਚ ਸਾਡਾ ਕੋਈ ਪੁਖਤਾ ਹੱਲ ਨਹੀਂ ਕੱਢਿਆ ਜਾਂਦਾ, ਤਾਂ ਫਿਰ ਜਿਵੇਂ ਕਿ ਸਾਡੇ ਸੰਘਰਸ਼ ਉਲੀਕੇ ਹੋਏ ਨੇ, 20, 21, 22 ਦੀ ਹੜਤਾਲ ਅਤੇ ਟਰਾਂਸਪੋਰਟ ਮੰਤਰੀ ਦਾ ਘਿਰਾਓ ਜਾਂ ਮੁੱਖ ਮੰਤਰੀ ਦਾ ਘਿਰਾਓ, ਸਾਰੇ ਸਾਡੇ ਐਕਸ਼ਨ ਉਹ ਸਟੈਂਡ ਕਰਨਗੇ ਤੇ ਹੋਰ ਵੀ ਜਿਵੇਂ ਸੈਂਟਰ ਬਾਡੀ ਕਹੂਗੀ, ਤਿੱਖੇ ਸੰਘਰਸ਼ ਕੀਤੇ ਜਾਣਗੇ।
ਦੇਖੋ ਜੀ, ਪਿਛਲੇ ਕਾਫੀ ਲੰਬੇ ਸਮੇਂ ਤੋਂ, ਲਗਭਗ ਸਰਕਾਰ ਬਣੀ ਨੂੰ 3 3.5 ਸਾਲ ਹੋ ਗਏ, ਸਾਨੂੰ ਪੰਜਾਬ ਦੀ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਜਿਹੜੀ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਹਰ ਵਾਰ ਸਾਨੂੰ ਮੀਟਿੰਗਾਂ ਦੇ ਕੇ, ਸਾਨੂੰ ਭਰੋਸੇ ਦੇ ਵਿੱਚ ਲੈ ਕੇ ਸਾਨੂੰ ਲਾਰੇ ਲੱਪੇ ਲਾ ਰਹੀ ਹੈ, ਜਿਸ ਦੇ ਰੋਸ ਵਜੋਂ ਅਸੀਂ ਅੱਜ ਇੱਥੇ ਗੇਟ ਰੈਲੀ ਕੀਤੀ ਆ ਤੇ ਇਸ ਤੋਂ ਬਾਅਦ ਅਸੀਂ 20, 21, 22 ਤਰੀਕ ਦੀ ਹੜਤਾਲ ਆ, ਜੋ ਬੱਸਾਂ, ਸਰਕਾਰੀ ਬੱਸਾਂ ਦਾ ਚੱਕਾ ਜਾਮ ਆ, ਅਸੀਂ ਉਹ ਕਰਾਂਗੇ। ਸਰਕਾਰ ਜਦੋਂ ਬਣੀ ਸੀਗੀ ਤਾਂ ਸਾਨੂੰ ਬੜੀ ਆਸ ਸੀ ਵੀ ਸਾਡੇ ਜਿਹੜੇ ਵਿਭਾਗ ਦੇ ਮਸਲੇ ਆ ਜਾਂ ਸਾਡੇ ਕੱਚੇ ਮੁਲਾਜ਼ਮਾਂ ਦੇ ਮਸਲੇ ਆ, ਵੀ ਸਰਕਾਰ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰੂਗੀ। ਪਰੰਤੂ ਸਰਕਾਰ ਸਾਡੇ ਨਾਲ ਮੀਟਿੰਗਾਂ ਕਰਦੀ ਹੈ, ਮੀਟਿੰਗਾਂ ਦੇ ਵਿੱਚ ਸਾਨੂੰ ਕਹਿੰਦੀ ਤੁਹਾਡੀਆਂ ਮੰਗਾਂ ਜਾਇਜ਼ ਨੇ, ਇਹ ਗੱਲ ਨਹੀਂ, ਸਰਕਾਰ ਬਣੀ ਹੋਈ ਹੈਗੀ, ਪਰ ਕਿਤੇ ਨਾ ਕਿਤੇ ਸਰਕਾਰ ਸਾਨੂੰ ਜਿਹੜੇ ਲਾਰੇ ਲਾ ਰਹੀ ਹੈਗੀ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਸਰਕਾਰ ਦਾ ਬਿਲਕੁਲ ਵੀ ਧਿਆਨ ਨਹੀਂ ਹੈ। ਜਾਂ ਸਾਡੇ ਵਿਭਾਗ ਦੇ ਜਿੰਨੇ ਵੀ ਮਸਲੇ ਹੈਗੇ, ਸਾਡੇ ਵਿਭਾਗ ਦੇ ਵਿੱਚ ਜਿਵੇਂ ਕਿਲੋਮੀਟਰ ਸਕੀਮ ਦੀ ਜਿਹੜੀ ਬੱਸਾਂ ਨੇ ਉਹ ਸਰਕਾਰ ਪਾ ਰਹੀ ਹੈਗੀ, ਜਿਸ ਦਾ ਸਾਡੇ ਜਥੇਬੰਦੀ ਵੱਲੋਂ, ਸਾਡੇ ਕੱਚੇ ਮੁਲਾਜ਼ਮ ਵੱਲੋਂ ਰੋਸ ਮਤਲਬ ਕਿ ਅਸੀਂ ਜ਼ਾਹਰ ਕਰ ਦਿਆਂਗੇ, ਕਿਉਂਕਿ ਜਿਹੜੀਆਂ ਬੱਸਾਂ ਨੇਗੀਆਂ ਇਹਨਾਂ ਦਾ ਸਾਡੇ ਵਿਭਾਗ ਨੂੰ ਲੱਖਾਂ ਕਰੋੜਾਂ ਦੇ ਵਿੱਚ ਜੋ ਚੂਨਾ ਗਾ ਉਹ ਲੱਗਦਾ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿੰਨੇ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹਨਾਂ ਜ਼ਰੂਰ ਹੱਲ ਕੀਤਾ ਜਾਵੇ। ਤੇ ਨਾਲ ਦੀ ਨਾਲ ਸਫ਼ਰ ਸਹੂਲਤ ਨੂੰ ਦੇਖਦੇ ਹੋਏ ਜਿਵੇਂ ਔਰਤਾਂ ਦਾ ਪੰਜਾਬ ਦੇ ਵਿੱਚ ਸਫ਼ਰ ਜਿਹੜਾ ਫ੍ਰੀ ਕੀਤਾ ਹੋਇਆ ਹੈਗਾ, ਉਸ ਨੂੰ ਸਾਡੀ ਮੰਗ ਹੈ ਵੀ ਘੱਟੋ ਘੱਟ ਸਰਕਾਰੀ ਬੱਸਾਂ ਦੀ ਗਿਣਤੀ 10,000 ਦੇ ਲਗਭਗ ਕੀਤੀ ਜਾਵੇ, ਤਾਂ ਜੋ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਜਾਂ ਸਾਡੇ ਸਟੂਡੈਂਟ ਸਫ਼ਰ ਕਰਦੇ ਆ ਬੱਸਾਂ ਦੇ ਵਿੱਚ, ਉਹ ਸਹੀ ਢੰਗ ਨਾਲ ਕਰ ਸਕਣ।
ਅਗਲਾ ਕੀ ਪ੍ਰੋਗਰਾਮ ਹੈ ਜੇ ਨਹੀਂ ਤੁਹਾਡੀਆਂ ਮੰਗਾਂ ਮੰਨੀਆਂ ਜਾਂਦੀਆਂ?
20, 21 ਤਰੀਕ ਦੀ ਸਾਡੀ ਹੜਤਾਲ ਹੈ, 20, 21, 22 ਤਰੀਕ ਦੀ ਸਾਡੀ ਹੜਤਾਲ ਹੈ। ਜੇ ਸਾਡੀ ਮੰਗਾਂ ਸਰਕਾਰ ਨਹੀਂ ਮੰਨਦੀ ਤਾਂ ਅਸੀਂ 21 ਤਰੀਕ ਨੂੰ ਮੁੱਖ ਮੰਤਰੀ ਰਿਹਾਇਸ਼ ਅੱਗੇ ਧਰਨਾ ਲਾਵਾਂਗੇ। ਜੇਕਰ ਫਿਰ ਵੀ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਕੋਈ ਜਿਵੇਂ ਸਾਡੀ ਕੋਈ ਸੈਂਟਰ ਬਾਡੀ ਕੋਈ ਪ੍ਰੋਗਰਾਮ ਉਲੀਕੂਗੀ ਜਾਂ ਕੋਈ ਵੀ ਕੁਝ ਵੀ ਕਰੂਗੀ, ਕੋਈ ਗੁਪਤ ਐਕਸ਼ਨ ਅਸੀਂ ਕਰਾਂਗੇ। ਤੇ ਅੱਜ ਅਸੀਂ ਇੱਕ ਸਰਕਾਰ ਤੋਂ ਇੱਕ ਆਸ ਵੀ ਕਰਦੇ ਹਾਂ, ਸਾਡੀ ਅੱਜ ਮਾਨਯੋਗ ਟਰਾਂਸਪੋਰਟ ਮੰਤਰੀ ਜੀ ਨੇ ਲਗਭਗ 2 ਵਜੇ ਚੰਡੀਗੜ੍ਹ ਵਿਖੇ ਮੀਟਿੰਗ ਬੁਲਾਈ ਹੈ, ਤਾਂ ਸਾਡੇ ਸੈਂਟਰ ਬਾਡੀ ਦੇ ਨੁਮਾਇੰਦੇ ਉੱਥੇ ਪਹੁੰਚੇ ਹੋਏ ਹੈਗੇ। ਸੋ ਅਸੀਂ ਆਸ ਕਰਦੇ ਹਾਂ ਵੀ ਸਰਕਾਰ ਜਿਹੜੀ ਸਾਡੀ ਮੰਗਾਂ ਨੇ ਉਹਨਾਂ ਜ਼ਰੂਰ ਹੱਲ ਕਰੂਗੀ, ਜੇਕਰ ਨਹੀਂ ਕਰਦੀ ਤਾਂ ਅਸੀਂ ਹੋਰ ਤਿੱਖੇ ਸੰਘਰਸ਼।
ਕਿਉਂਕਿ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਮੰਗ ਚਿਰਾਂ ਤੋਂ ਲਟਕਦੀ ਆ ਰਹੀ ਆ। ਟਰਾਂਸਪੋਰਟ ਮੰਤਰੀ ਦੇ ਨਾਲ ਵੀ ਮੀਟਿੰਗਾਂ ਹੋ ਚੁੱਕੀਆਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵੀ ਮੀਟਿੰਗਾਂ ਹੋ ਚੁੱਕੀਆਂ, ਪਰ ਮੀਟਿੰਗਾਂ ਦੇ ਵਿੱਚ ਮਿਲਿਆ ਕੀ? ਸਿਰਫ ਤੇ ਸਿਰਫ ਭਰੋਸਾ, ਸਿਰਫ ਤੇ ਸਿਰਫ ਵਾਅਦਾ, ਪਰ ਵਾਅਦੇ ਵਫਾ ਦੇ ਵਿੱਚ ਨਹੀਂ ਬਦਲੇ, ਖੰਭ ਲਾ ਕੇ ਉੱਡ ਜਾਂਦੇ ਨੇ। ਅਕਸਰ ਇਹ ਸਰਕਾਰਾਂ ਕਰਦੀਆਂ ਹੁੰਦੀਆਂ ਨੇ। ਤਾਂ ਹੁਣ ਬੁਢਲਾਡਾ ਦੇ ਵੱਲੋਂ, ਬੁਢਲਾਡਾ ਦੇ ਜਿਹੜੇ ਰੋਡਵੇਜ, ਪੰਜਾਬ ਰੋਡਵੇਜ, ਪਨਬਸ, ਪੀਆਰਟੀਸੀ ਵਰਕਰ ਯੂਨੀਅਨਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੰਦਿਆਂ ਕਿਹਾ ਕਿ ਪਿਛਲੇ 3 ਸਾਲ ਤੋਂ ਮਾਨ ਦੀ ਸਰਕਾਰ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਬਜਾਏ ਸਿਰਫ ਡੰਗ ਟਪਾ ਰਹੀ ਆ, ਜਿਸ ਦੇ ਚੱਲਦਿਆਂ ਹੁਣ ਅਸੀਂ ਇਹ ਐਲਾਨ ਕੀਤਾ ਕਿ 20, 21 ਤੇ 22 ਮਈ ਨੂੰ ਪੂਰੇ ਪੰਜਾਬ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਕੀਤਾ ਜਾਵੇਗਾ।